ਅਮਿਤ ਸ਼ਾਹ ਦੇਸ਼ ਦੇ ਗ੍ਰਹਿ ਮੰਤਰੀ ਨੇ। ਕਈ ਦਿਨ ਪਹਿਲਾਂ ਉਹਨਾਂ ਦੀ ਇੱਕ ਇੰਟਰਵਿਊ ਆਈ ਸੀ। ਉਸ ਇੰਟਰਵਿਊ ਦੇ ਵਿੱਚ ਪੱਤਰਕਾਰ ਉਹਨਾਂ ਨੂੰ ਸਵਾਲ ਕਰਦਾ ਕਿ ਪੰਜਾਬ ਦੇ ਵਿੱਚ ਜਿਹੜੀਆਂ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੇ, ਇਹਨਾਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਕੀ ਰਹਿ ਸਕਦਾ? ਤਾਂ ਅਮਿਤ ਸ਼ਾਹ ਹੱਸ ਕੇ ਜਵਾਬ ਦਿੰਦੇ ਸੀ ਅਮਿਤ ਸ਼ਾਹ ਹੋਰਾਂ ਨੇ ਇਸ ਗੱਲ ਦੇ ਉੱਪਰ ਕਿ ਦੋ ਹਜ਼ਾਰ ਸਤਾਈ ਦੀ ਪੰਜਾਬ ਦੀ ਚੋਣ ਦੇ ਵਿੱਚ ਕੀ ਹੋਊਗਾ, ਇਸ ਗੱਲ ਦਾ ਅੰਦਾਜ਼ਾ ਤਾਂ ਬ੍ਰਹਮਾ ਜੀ ਵੀ ਨਹੀਂ ਲਾ ਸਕਦੇ। ਯਾਨੀ ਕਿ ਪੋਲੀਟੀਕਲ ਤੌਰ ਦੇ ਉੱਪਰ ਵੱਡਾ ਫੇਰਬਦਲ ਪੰਜਾਬ ਦੀ ਸਿਆਸਤ ਦੇ ਵਿੱਚ ਹੋ ਸਕਦਾ ਤੇ ਇਸ ਗੱਲ ਦੇ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਪੰਜਾਬ ਦੀ ਰਾਜਨੀਤੀ ਦੇ ਵਿੱਚ ਕਿਹੜੇ ਵੇਲੇ ਕੀ ਹੋ ਸਕਦਾ, ਕਿਹੜੇ ਵੇਲੇ ਕੀ ਫੈਸਲਾ ਲਿਆ ਜਾ ਸਕਦਾ, ਇਸ ਗੱਲ ਦਾ ਅੰਦਾਜ਼ਾ ਕਿਸੇ ਨੂੰ ਵੀ ਨਹੀਂ ਹੁੰਦਾ ਹੈਗਾ, ਕਿਉਂਕਿ ਪੰਜਾਬ ਦਾ ਸਿਆਸੀ ਧਰਾਤਲ ਹੀ ਇਹੋ ਜਿਹਾ। ਕੀ ਪੰਜਾਬ ਦੇ ਮੁੱਖ ਮੰਤਰੀ Bhagwant Maan ਨੂੰ ਬਦਲਣ ਦੀਆਂ ਤਿਆਰੀਆਂ ਹੋ ਚੁੱਕੀਆਂ ਨੇ? ਕੀ ਪੰਜਾਬ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦੇ ਵਿਚਾਲੇ ਸਭ ਕੁਝ ਠੀਕ ਨਹੀਂ ਹੈ? ਕੀ ਆਹ ਲੜਾਈ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦੇ ਵਿਚਾਲੇ ਇੱਕ ਲੜਾਈ ਜਲੰਧਰ ਦੀ ਚੋਣ ਨੂੰ ਲੈ ਕੇ ਹੋਈ ਆ ਤੇ ਉਸ ਤੋਂ ਬਾਅਦ ਜਦੋਂ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਜੀ ਨੂੰ ਮਿਲਦੇ ਨੇ ਜਾ ਕੇ, ਤਾਂ ਕੀ ਉਹ ਇਹ ਗੱਲ ਕਹਿੰਦੇ ਨੇ ਕਿ ਇੰਨੇ ਕੁ ਐਮਐਲਏ ਮੇਰੇ ਨਾਲ ਹੈਗੇ ਨੇ, ਜੇਕਰ ਕੋਈ ਹੋਰ ਮਤਾ ਪੇਸ਼ ਕਰਦਾ ਸਰਕਾਰ ਬਣਾਉਣ ਦਾ ਤਾਂ ਤੁਸੀਂ ਪੰਦਰਾਂ ਦਿਨ ਦਾ ਫਲੋਰ ਦਾ ਟਾਈਮ ਲੈ ਲਿਓ, ਕਿਉਂਕਿ ਇੰਨੇ ਦਿਨਾਂ ਦੇ ਵਿੱਚ ਭਗਵੰਤ ਮਾਨ ਬੀਜੇਪੀ ਦੇ ਨਾਲ ਸੈਟਿੰਗ ਕਰ ਜਾਣਗੇ। ਦੋਸਤੋ, ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਪੰਜਾਬ ਦੇ ਕਾਂਗਰਸ ਦੇ ਐਮਐਲਏ ਸੁਖਪਾਲ ਸਿੰਘ ਖਹਿਰਾ, ਜਿਹੜੇ ਭੁਲੱਥ ਤੋਂ ਐਮਐਲਏ ਨੇ, ਉਹਨਾਂ ਨੇ ਆਹ ਗੱਲ ਕਹੀ ਆ। ਸੁਖਪਾਲ ਸਿੰਘ ਖਹਿਰਾ ਇਸ ਮਾਮਲੇ ਦੇ ਉੱਪਰ ਬੋਲੇ ਨੇ। ਇੱਕ ਚੈਨਲ ਨੂੰ ਇੰਟਰਵਿਊ ਦਿੰਦਿਆਂ ਸੁਖਪਾਲ ਸਿੰਘ ਖਹਿਰਾ ਨੇ ਆਹ ਗੱਲਾਂ ਕੀਤੀਆਂ ਨੇ। ਹਾਲਾਂਕਿ ਦੇਖੋ ਕਿ ਇਹ ਮਤਲਬ ਫਿਲਹਾਲ ਤਾਂ ਇਹ ਗੱਲਾਂ ਕਦੋਂ ਦੀਆਂ ਚੱਲ ਰਹੀਆਂ ਨੇ, ਕਦੋਂ ਦਾ ਜਦੋਂ ਦੀ ਸਰਕਾਰ ਬਣੀ ਆ ਉਦੋਂ ਤੋਂ ਹੀ ਭਗਵੰਤ ਮਾਨ ਨੂੰ ਲਾਹਿਆ ਜਾ ਰਿਹਾ ਕਿ ਭਗਵੰਤ ਹੁਣ ਕੇਜਰੀਵਾਲ ਭਗਵੰਤ ਮਾਨ ਨੂੰ ਲਾਹੁਣ ਜਾ ਰਹੇ ਨੇ, ਹੁਣ ਭਗਵੰਤ ਮਾਨ ਦੀ ਜਿਹੜੀ ਮਿਆਦ ਹੈ ਉਹਨੂੰ ਖਤਮ ਕਰਕੇ ਕੇਜਰੀਵਾਲ ਕਿਸੇ ਹੋਰ ਨੂੰ ਸੀਐਮ ਬਣਾਉਣਗੇ। ਪਰ ਇਦਾਂ ਦਾ ਫਿਲਹਾਲ ਤਿੰਨ ਸਾਢੇ ਤਿੰਨ ਸਾਲ ਦੇ ਵਿੱਚ ਕੁਝ ਵੀ ਨਹੀਂ ਹੋਇਆ। ਜੋ ਮਤਲਬ ਮੈਨੂੰ ਵੀ ਲੱਗਦਾ ਕਿ ਜਿਹੜਾ ਡੇਢ ਸਾਲ ਦਾ ਇਸ ਸਰਕਾਰ ਦਾ ਸਮਾਂ ਬਾਕੀ ਆ, ਇਸ ਡੇਢ ਸਾਲ ਦਾ ਸਮਾਂ ਭਗਵੰਤ ਮਾਨ ਹੀ ਪੂਰਾ ਕਰੂਗਾ। ਜੋ ਮਤਲਬ ਮੇਰੀ ਨਿੱਜੀ ਮਤਲਬ ਮੇਰੀ ਸੋਚ ਹੈਗੀ ਆ, ਜੋ ਆਮ ਆਦਮੀ ਪਾਰਟੀ ਦਾ ਇੱਕ ਪੋਲੀਟੀਕਲ ਸਟਰਕਚਰ ਦੇਖਦੇ ਆ ਜਾਂ ਆਮ ਆਦਮੀ ਪਾਰਟੀ ਦਾ ਇੱਕ ਆਪਾਂ ਪੂਰਾ ਸਿਸਟਮ ਦੇਖਦੇ ਹਾਂ, ਲੱਗਦਾ ਕਿ ਮੁੱਖ ਮੰਤਰੀ ਤਾਂ ਭਗਵੰਤ ਮਾਨ ਹੀ ਰਹੂਗਾ। ਪਰ ਆਪੋਜੀਸ਼ਨ ਲਗਾਤਾਰ ਇਹ ਗੱਲ ਕਹਿ ਰਹੀ ਆ ਕਿ ਆਹ ਸਾਰੇ ਅੰਦਾਜ਼ੇ ਗਲਤ ਨੇ, ਅਰਵਿੰਦ ਕੇਜਰੀਵਾਲ ਭਗਵੰਤ ਮਾਨ ਨੂੰ ਹਟਾਉਣਾ ਚਾਹੁੰਦੇ ਨੇ। ਪਿਛਲੇ ਦਿਨੀ ਕਹਿੰਦੇ ਕਿ ਸਾਰਾ ਕੁਝ ਇਹ ਜਿਹੜੀ ਅਥਾ ਲੁਧਿਆਣਾ, ਸੌਰੀ ਮੈਂ ਜਲੰਧਰ ਚੋਣ ਕਹਿ ਗਿਆ ਸੀ, ਜਿਹੜੀ ਲੁਧਿਆਣਾ ਪੱਛਮੀ ਦੀ ਚੋਣ ਸੀ, ਕਿ ਲੁਧਿਆਣਾ ਪੱਛਮੀ ਦੀ ਚੋਣ ਦੇ ਦੌਰਾਨ ਇਹ ਸਾਰਾ ਕੁਝ ਖੁੱਲ੍ਹ ਕੇ ਸਾਹਮਣੇ ਆਇਆ। ਇਸੇ ਕਰਕੇ ਕਹਿੰਦੇ ਕਿ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਜਦੋਂ ਉੱਥੇ ਲੁਧਿਆਣਾ ਪੱਛਮੀ ਦੀ ਦਿਨ ਸੀ ਆਖਰੀ ਚੋਣਾਂ ਦਾ, ਉੱਥੇ ਫਿਰ ਗਏ ਵੀ ਨਹੀਂ ਸੀ। ਦੇਖੋ ਕੀ ਹੋਊਗਾ ਕੀ ਨਾ ਹੋਊਗਾ, ਇਹ ਤਾਂ ਬਾਅਦ ਦੀਆਂ ਗੱਲਾਂ ਨੇ। ਪਰ ਇੱਕ ਚੀਜ਼ ਜਦੋਂ ਅਸੀਂ ਮਤਲਬ ਕਹਿੰਦੇ ਹਾਂ ਕਿ ਅੱਜ ਦੇ ਸਮੇਂ ਦਾ ਵੀ ਸੰਦਰਭ ਹੈ ਇਹ, ਤੁਸੀਂ ਲਗਾਤਾਰ ਦੇਖ ਰਹੇ ਹੋ ਕਿ ਕਿੰਨੇ ਮੋਟੀਵੇਸ਼ਨਲ ਸਪੀਕਰ ਆ ਗਏ, ਕਿੰਨੇ ਟੀਚਰ ਹੋ ਗਏ, ਪ੍ਰੋਫੈਸਰ ਹੋ ਗਏ, ਜਿਹੜੇ ਕਹਿੰਦੇ ਨੇ ਕਿ ਹਰ ਇੱਕ ਬੰਦੇ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਚੀਜ਼ ਅਚੀਵ ਕਰਨੀ ਚਾਹੀਦੀ ਆ। ਦੇਖੋ ਭਾਵੇਂ ਦੇਸ਼ ਦੇ ਪ੍ਰਧਾਨ ਮੰਤਰੀ ਹੋਣ ਨਰਿੰਦਰ ਮੋਦੀ, ਅਰਵਿੰਦ ਕੇਜਰੀਵਾਲ ਹੋਣ ਜਾਂ ਪੰਜਾਬ ਦੇ ਮੁੱਖ ਮੰਤਰੀ ਹੋਣ ਭਗਵੰਤ ਮਾਨ, ਤੁਸੀਂ ਪਾਰਟੀ ਨਾਲ ਸਹਿਮਤ ਹੋਵੋ ਨਾ ਹੋਵੋ, ਤੁਸੀਂ ਨੀਤੀਆਂ ਨਾਲ ਸਰਕਾਰਾਂ ਦੀਆਂ ਸਹਿਮਤ ਹੋਵੋ ਨਾ ਸਹਿਮਤ ਹੋਵੋ, ਪਰ ਇੱਕ ਗੱਲ ਕਿ ਜਿਹੜੀਆਂ ਆਹ ਸ਼ਖਸੀਅਤਾਂ ਨੇ, ਇਹ ਸ਼ਖਸੀਅਤਾਂ ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਪਹੁੰਚੀਆਂ ਨੇ। ਤੁਸੀਂ ਭਗਵੰਤ ਮਾਨ ਨੂੰ ਦੇਖ ਲਓ, ਇੱਕ ਕਮੇਡੀਅਨ ਤੋਂ ਆਪਣਾ ਸਫ਼ਰ ਸ਼ੁਰੂ ਕਰਕੇ ਪੰਜਾਬ ਦੇ ਉਹ ਮੁੱਖ ਮੰਤਰੀ ਦੀ ਕੁਰਸੀ ਤੱਕ ਗਏ ਨੇ ਤੇ ਦੋ ਵਾਰ ਮੈਂਬਰ ਆਫ ਪਾਰਲੀਮੈਂਟ ਚੁਣੇ ਗਏ ਨੇ ਸੰਗਰੂਰ ਤੋਂ, ਵੱਡੀ ਗੱਲ ਹੈ। ਅਰਵਿੰਦ ਕੇਜਰੀਵਾਲ ਲੈ ਲਓ ਤੁਸੀਂ ਇੱਕ, ਦੇਖੋ ਅੱਜ ਦੇ ਸਮੇਂ ਦੇ ਵਿੱਚ ਕਿੰਨਾ ਮੁਸ਼ਕਲ ਹੈ ਇਹ, ਬੰਦੇ ਦੀ ਸਾਰੀ ਉਮਰ ਨਿਕਲ ਜਾਂਦੀ ਆ ਪਰ ਪਿੰਡ ਦਾ ਪੰਚ ਨਹੀਂ ਬਣ ਪਾਉਂਦਾ। ਅਰਵਿੰਦ ਕੇਜਰੀਵਾਲ ਨੇ ਪਾਰਟੀ ਬਣਾਈ, ਦਿੱਲੀ ਦੇ ਤਿੰਨ ਵਾਰ ਸੀਐਮ ਬਣੇ ਤੇ ਪੰਜਾਬ ਦੇ ਵਿੱਚ ਉਹਨਾਂ ਨੇ ਸਰਕਾਰ ਬਣਾਈ, ਗੁਜਰਾਤ ਦੇ ਵਿੱਚ ਐਮਐਲਏ ਜਿਤਾਏ। ਕਿੱਡੀ ਵੱਡੀ ਗੱਲ ਹੈ, ਯਾਨੀ ਕਿ ਆਪਣੇ ਆਪ ਨੂੰ ਕਿੱਥੋਂ ਲੈ ਕੇ ਉਹ ਕਿੱਥੇ ਤੱਕ ਗਏ ਨੇ। ਇੱਦਾਂ ਹੀ ਦੇਸ਼ ਦੇ ਪ੍ਰਧਾਨ ਮੰਤਰੀ ਨੇ ਬਿਲਕੁਲ ਧਰਾਤਲ ਤੋਂ ਉੱਠ ਕੇ, ਗਰਾਊਂਡ ਲੈਵਲ ਤੋਂ ਉੱਠ ਕੇ ਭਾਰਤ ਜਿਹੇ ਤਾਕਤਵਰ ਦੇਸ਼ ਦੇ ਪ੍ਰਧਾਨ ਮੰਤਰੀ ਬਣੇ, ਤਾਂ ਇਹ ਇੱਕ ਛੋਟੀ ਗੱਲ ਨਹੀਂ, ਇਹ ਇੱਕ ਵੱਡੀ ਗੱਲ ਹੈ। ਸੋ ਮਤਲਬ ਕਿ ਅਚੀਵਮੈਂਟ ਤਾਂ ਜ਼ਿੰਦਗੀ 'ਚ ਹੈ, ਆਪਾਂ ਕਿਸੇ ਦੀ ਨੀਤੀਆਂ ਨਾਲ ਸਹਿਮਤ ਹੋਈਏ ਨਾ ਹੋਈਏ। ਹੁਣ ਜਿਹੜੀ ਗੱਲ ਮੈਂ ਪਹਿਲਾਂ ਕਰ ਰਿਹਾ ਸੀ ਕਿ ਲਗਾਤਾਰ ਹੁਣ ਸਕੂਲਾਂ ਦੇ ਵਿੱਚ ਪੜ੍ਹਾਇਆ ਜਾਂਦਾ ਕਿ ਤੁਸੀਂ ਬੱਚਿਆਂ ਨੂੰ ਇੱਦਾਂ ਟਰੀਟ ਕਰੋ ਕਿ ਬੱਚੇ ਆਪਣੇ ਫੀਲਡ ਦੇ ਵਿੱਚ ਕੁਛ ਨਾ ਕੁਛ ਅਚੀਵ ਕਰਨ। ਕਿੰਨੇ ਹੀ ਸੋਸ਼ਲ ਮੀਡੀਆ ਦੇ ਉੱਪਰ ਮੋਟੀਵੇਸ਼ਨ ਸਪੀਕਰ ਨੇ, ਜਿਹੜਾ ਪੱਛਮ ਦਾ ਲਿਟਰੇਚਰ ਹੈ ਉਹ ਲਿਟਰੇਚਰ ਸਾਡੇ ਇੱਥੇ ਇੰਪਲੀਮੈਂਟ ਕੀਤਾ ਜਾ ਰਿਹਾ ਕਿ ਇੱਦਾਂ ਦੀ ਲਾਈਫ ਹੋਵੇ, ਇੱਦਾਂ ਦੀ ਜਰਨੀ ਹੋਵੇ, ਤੁਹਾਡੀ ਲਾਈਫ ਦੇ ਵਿੱਚ ਆਹ ਅਚੀਵਮੈਂਟ ਹੋਵੇ, ਨੌ ਤੋਂ ਪੰਜ ਤੁਹਾਡੀ ਜੋਬ ਹੋਵੇ, ਤੁਸੀਂ ਕਿਵੇਂ ਪ੍ਰੋਫੈਸ਼ਨਲ ਰਹਿਣਾ ਆਪਣੀ ਲਾਈਫ ਦੇ ਵਿੱਚ। ਪਰ ਤੁਸੀਂ ਇਹਨਾਂ ਬੰਦਿਆਂ ਬਾਰੇ ਦੇਖੋ, ਸਹਿਮਤ ਹੋਵੋ ਨਾ ਹੋਵੋ, ਪਰ ਇਹਨਾਂ ਬੰਦਿਆਂ ਨੇ ਜ਼ਿੰਦਗੀ ਦੇ ਵਿੱਚ ਅਚੀਵ ਕੀਤਾ। ਸੋ ਸੁਖਪਾਲ ਸਿੰਘ ਖਹਿਰਾ ਸੁਖਪਾਲ ਸਿੰਘ ਖਹਿਰਾ ਕਹਿ ਰਹੇ ਨੇ ਕਿ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਦੀ ਆਪਸ ਦੇ ਵਿੱਚ ਖੜਕ ਚੁੱਕੀ ਆ ਤੇ ਅਰਵਿੰਦ ਕੇਜਰੀਵਾਲ ਨੇ ਪੂਰਾ ਮਨ ਬਣਾ ਲਿਆ ਕਿ ਭਗਵੰਤ ਮਾਨ ਨੂੰ ਹਟਾਉਣ ਦੀ ਪੂਰੀ ਸਲਾਹ ਹੈ। ਤੇ ਗੁਲਾਬ ਚੰਦ ਕਟਾਰੀਆ ਜੋ ਗਵਰਨਰ ਨੇ ਪੰਜਾਬ ਦੇ, ਉਹਨਾਂ ਨੂੰ ਭਗਵੰਤ ਮਾਨ ਮਿਲੇ ਨੇ ਤੇ ਮਿਲੇ ਕਹਿੰਦੇ ਇਸੇ ਕਰਕੇ ਨੇ, ਜੇਕਰ ਇੱਦਾਂ ਦਾ ਕੋਈ ਇੱਦਾਂ ਦੀ ਕੋਈ ਸਿਚੁਏਸ਼ਨ ਬਣਦੀ ਹੈ ਤਾਂ ਘੱਟੋ ਘੱਟ ਪੰਦਰਾਂ ਦਿਨ ਦਾ ਟਾਈਮ ਦਿੱਤਾ ਜਾਵੇ ਤਾਂ ਜੋ ਭਗਵੰਤ ਮਾਨ ਬੀਜੇਪੀ ਨਾਲ ਸੈਟਿੰਗ ਕਰ ਜੇ। ਇਹ ਗੱਲ ਮੈਂ ਨਹੀਂ, ਸੁਖਪਾਲ ਸਿੰਘ ਖਹਿਰਾ ਇਹ ਗੱਲ ਕਹਿ ਰਹੇ ਨੇ। ਤੇ ਡੇਢ ਸਾਲ ਦਾ ਸਮਾਂ ਰਹਿ ਗਿਆ ਪੰਜਾਬ ਦੇ, ਮਤਲਬ ਡੇਢ ਪੌਣੇ ਦੋ ਸਾਲ ਦਾ ਸਮਾਂ ਰਹਿ ਗਿਆ ਦੋ ਹਜ਼ਾਰ ਸਤਾਈ ਦੀ ਚੋਣ ਦੇ ਵਿੱਚ। ਤਿਆਰੀਆਂ ਤਕਰੀਬਨ ਤਕਰੀਬਨ ਸਾਰੀ ਹੀ ਪਾਰਟੀਆਂ ਕਰ ਰਹੀਆਂ ਨੇ। ਕਾਂਗਰਸ ਦੇ ਵਿੱਚ ਤਾਂ ਕਈ ਸੀਐਮ ਫੇਸ ਨੇ, ਅਕਾਲੀਆਂ ਦਾ ਫਿਲਹਾਲ ਸ਼੍ਰੋਮਣੀ ਅਕਾਲੀ ਦਲ ਦਾ ਆਪਸੀ ਸੁਧਾਰ ਲਹਿਰ ਬਣੀ ਹੋਈ ਆ ਤੇ ਉਹ ਸੁਧਾਰ ਕਰਨ ਦੇ ਉੱਪਰ ਲੱਗੇ ਹੋਏ ਨੇ ਕਿ ਕਿਸੇ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਅੱਗੇ ਵਧੇ, ਕਿਉਂਕਿ ਸੁਖਬੀਰ ਸਿੰਘ ਬਾਦਲ ਦਾ ਧੜਾ ਹੋ ਗਿਆ, ਸੁਧਾਰ ਲਹਿਰ ਦਾ ਦੂਜੇ ਪਾਸੇ ਧੜਾ ਹੋ ਗਿਆ, ਤੇ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਸਾਡੀ ਹੀ ਸਰਕਾਰ ਰਿਪੀਟ ਕਰੂਗੀ ਪੰਜਾਬ ਦੇ ਵਿੱਚ। ਉਹ ਤਾਂ ਖੈਰ ਸਮਾਂ ਦੱਸੂਗਾ ਕਿਹਦੀ ਸਰਕਾਰ ਰਿਪੀਟ ਕਰੂਗੀ ਜਾਂ ਕਿਹੜਾ ਬਣੂਗਾ, ਅੱਜ ਕੁਝ ਨਹੀਂ ਕਿਹਾ ਜਾ ਸਕਦਾ। ਪਰ ਸੁਖਪਾਲ ਸਿੰਘ ਖਹਿਰਾ ਨੇ ਇੱਕ ਵੱਡੀ ਸਟੇਟਮੈਂਟ ਦਿੱਤੀ ਆ ਕਿ ਪੰਜਾਬ ਦੇ ਮੁੱਖ ਮੰਤਰੀ Bhagwant Maan ਨੂੰ ਬਦਲਣ ਦੀ ਤਿਆਰੀ ਹੋ ਚੁੱਕੀ ਹੈ।